ਰਿਐਲਿਟੀ ਹੈ ਨਾ, ਉਹ ਕੀ ਆ? ਪੰਜਾਬ ਅੱਜ ਖੁਦ ਮੁਖਤਿਆਰੀ ਕਿਉਂ ਮੰਗਦਾ ਸੀ? ਅੱਸੀਆਂ ਦੇ ਦਹਾਕੇ 'ਚ ਮੰਗੀ ਹੈ ਖੁਦ ਮੁਖਤਿਆਰੀ।
ਬਿਲਕੁਲ।
ਹਨਾ? ਅਨੰਦਪੁਰ ਸਾਹਿਬ ਦਾ ਜਿਹੜਾ ਰੈਜ਼ੋਲੂਸ਼ਨ ਸੀ, ਉਹ ਕੀ ਸੀ? ਉਹਦੇ 'ਚ ਫੈਡਰਲ ਸਟਰਕਚਰ ਤੇ ਸਾਡੀ ਕਿਸਮਤ ਘੜਨ ਦੇ ਅਧਿਕਾਰ ਸਾਡੇ ਕੋਲੇ ਹੋਣ, ਹਨਾ? ਕਿਸਾਨੀ ਸੰਘਰਸ਼ ਅੱਜ ਜੇ ਪੈਦਾ ਹੋਇਆ, ਉਹ ਕਿੱਥੋਂ ਹੋਇਆ? ਸੈਂਟਰਲਾਈਜ਼ ਸਟਰਕਚਰ ਚੋਂ ਪੈਦਾ ਹੋਇਆ।
ਬਿਲਕੁਲ।
ਹਨਾ? ਇਸ ਕਰਕੇ ਜੇ ਇਹਦਾ ਮਤਲਬ ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ ਨੇ ਮਤਾ ਪਾਤਾ ਕਿਸਾਨਾਂ ਦੇ ਹੱਕ 'ਚ, ਪਰ ਉਹ ਮਤਾ ਇੱਕ ਕਾਗਜ਼ ਦਾ ਟੁਕੜਾ ਬਣ ਕੇ ਰਹਿ ਗਿਆ, ਕੋਈ ਉਹਦੀ ਵੈਲਿਊ ਨਹੀਂ ਸੀ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਵੀ ਪੰਜਾਬ ਦੇ ਐਮਐਲਏਜ਼ ਕੋਲੇ, ਸਾਰੀ ਕੈਬਨਿਟ ਕੋਲੇ, ਸਾਰੀ ਵਿਧਾਨ ਸਭਾ 'ਚ ਜਿੰਨੀ ਸਾਡੀ ਸਟਰੈਂਥ ਆ, ਉਹਨਾਂ ਕੋਲੇ ਕੋਈ ਪਾਵਰ ਨਹੀਂ ਰਹੀ।
ਪਾਵਰ ਹੀ ਨਹੀਂ ਹੈਗੀ, ਹਾਂ।
ਹੁਣ ਅੱਜ ਐਮਐਲਏ ਬਣ ਕੇ, ਇੱਕ ਐਮਐਲਏ ਬਣ ਕੇ, ਜਿੱਥੇ ਪੋਲੀਟੀਕਲ ਪਾਰਟੀਆਂ ਦਾ ਹੋਲਡ ਆ, ਹਨਾ, ਸੈਂਟਰ ਦਾ ਹੋਲਡ ਆ, ਉੱਥੇ ਤੁਸੀਂ ਕੀ ਚੇਂਜ ਲੈ ਆਉਂਗੇ? ਉੱਥੇ ਜਾ ਕੇ ਚਾਰ ਗੱਲਾਂ ਬੋਲ ਦੋਗੇ, ਉੱਥੇ ਕੀ ਉਹਦਾ ਮਤਲਬ ਬਣਦਾ? ਇਹਦਾ ਮਤਲਬ ਪਹਿਲਾ ਸੰਘਰਸ਼ ਉਦੋਂ ਕੀ ਆ? ਪਹਿਲਾ ਸੰਘਰਸ਼ ਉਦੋਂ ਇਹ ਆ ਵੀ ਤੁਸੀਂ ਇਸ ਸਿਸਟਮ ਨੂੰ, ਜਿਹੜਾ ਸਿਸਟਮ ਸੈਂਟਰਲਾਈਜ਼ ਆ, ਉਹਨੂੰ ਬਦਲਣ ਦਾ ਸੰਘਰਸ਼ ਕਰੋ ਤਾਂ ਕਿ ਤੁਹਾਡੇ ਕੋਲੇ ਕੋਈ ਪਾਲਿਸੀ ਮੇਕਿੰਗ ਦੀ ਪਾਵਰ ਆਵੇ, ਤਾਂ ਕਿ ਤੁਸੀਂ ਕੁਝ ਭਲਾ ਕਰ ਸਕੋ।